ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਇੱਕ ਵਾਰੀ ਫੇਰ ਤੁਹਾਡਾ ਸਵਾਗਤ ਕਰਦੇ ਹਾਂ ਤੁਹਾਡੇ ਆਪਣੇ ਚੈਨਲ Janvar mehkama ਤੇ। ਜਿਹੜੇ ਜਿਹੜੇ ਵੀਰ ਆਪਣੇ ਚੈਨਲ ਤੇ ਆਪਣੀ ਵੀਡੀਓ ਪਹਿਲੀ ਵਾਰ ਦੇਖਣ ਆਏ ਨੇ, ਉਹ ਵੀਰ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਨਾਲ ਲੱਗਦੇ ਘੰਟੀ ਦੇ ਬਟਨ ਨੂੰ ਵੀ ਦਬਾ ਦਿਓ, ਤਾਂ ਜੋ ਆਪਣੀ ਹਰ ਇੱਕ ਵੀਡੀਓ ਤੁਹਾਡੇ ਕੋਲ ਸਭ ਤੋਂ ਪਹਿਲਾਂ ਪਹੁੰਚ ਸਕੇ। ਜਿਸ ਤਰ੍ਹਾਂ ਦੋਸਤੋ ਤੁਸੀਂ ਸਾਰੇ ਜਾਣਦੇ ਹੋ ਕਿ ਆਪਾਂ ਟਾਈਮ ਟੂ ਟਾਈਮ ਤੁਹਾਡੇ ਲਈ ਪੋਲਟਰੀ ਫਾਰਮਿੰਗ ਪ੍ਰਤੀ ਜਿਹੜੀ ਜਾਣਕਾਰੀ ਲਿਆਉਂਦੇ ਰਹਿੰਦੇ ਆ। ਜੋ ਇਸ ਵਾਰ ਆਪਾਂ ਟੌਪਿਕ ਜਿਹੜਾ ਚੂਜ਼ ਕੀਤਾ ਗਾ, ਉਹ ਟੌਪਿਕ ਇਹ ਹੈ ਕਿ ਆਪਾਂ ਨੇ ਬੱਚਾ ਜਿਹੜਾ ਕਿੱਥੋਂ ਲੈਣਾ। ਬਹੁਤ ਸਾਰੇ ਵੀਰ ਮੈਸੇਜ ਕਰਕੇ ਪੁੱਛਦੇ ਆ ਕਿ ਬੱਚਾ ਕਿੱਥੋਂ ਲਈਏ ਤੇ ਕਿਹੜੀ ਬਰੀਡ ਪਾਈਏ। ਸੋ ਆਪਾਂ ਅੱਜ ਵੀਡੀਓ 'ਚ ਸਾਰੀ ਇਹ ਗੱਲਬਾਤ ਕਰਾਂਗੇ ਕਿ ਬੱਚਾ ਕਿੱਥੋਂ ਲੈਣਾ ਚਾਹੀਦਾ, ਕਿਹੜੀ ਬਰੀਡ ਪਾਉਣੀ ਹੈ ਤੁਸੀਂ ਜੇਕਰ ਆਂਡੇ ਤੇ ਕੰਮ ਕਰਨਾ। ਸੋ ਵੀਡੀਓ ਨਾਲ ਅੰਤ ਤੱਕ ਬਣੇ ਰਹੋ ਤਾਂ ਜੋ ਤੁਹਾਨੂੰ ਪ੍ਰੋਪਰ ਜਿਹੜੀ ਜਾਣਕਾਰੀ ਮਿਲ ਸਕੇ। ਵੀਡੀਓ ਨੂੰ ਸਕਿੱਪ ਕਰਕੇ ਨਾ ਦੇਖਿਓ ਦੋਸਤੋ, ਕੋਈ ਇੱਕ ਅੱਧੀ ਗੱਲਬਾਤ ਜਿਹੜੀ ਰਹਿ ਜਾਂਦੀ ਆ, ਇਸ ਕਰਕੇ ਜਿਹੜੀ ਅਧੂਰੀ ਜਾਣਕਾਰੀ ਚੰਗੀ ਨਹੀਂ ਹੁੰਦੀ। ਸੋ ਵੀਡੀਓ ਨੂੰ ਪੂਰਾ ਦੇਖਿਓ, ਮੇਰਾ ਕਹਿਣ ਤੋਂ ਮਤਲਬ। ਦੋਸਤੋ, ਜਦੋਂ ਹੁਣ ਫਰਵਰੀ ਦਾ ਮਹੀਨਾ ਖਤਮ ਹੋਣ ਜਾ ਰਿਹਾ, ਅੱਗੇ ਪੰਦਰਾਂ ਫਰਵਰੀ ਹੋ ਗਈ, ਮਾਰਚ ਚੜ੍ਹਦੇ ਹੀ ਆਪਣੇ ਜਿਹੜੇ ਫਾਰਮਰ ਵੀਰ ਨੇ ਉਹਨਾਂ ਦੀ ਜਿਹੜਾ ਦਿਮਾਗ ਚੱਲਣ ਲੱਗ ਜਾਂਦਾ ਕਿ ਚੂਚਾ ਕਿੱਥੋਂ ਲੈਣਾ, ਕਿਹੜੀ ਬਰੀਡ ਲੈਣੀ ਆ। ਸੋ ਇਹ ਆਪਾਂ ਗੱਲਬਾਤ ਕਰਾਂਗੇ। ਜਦੋਂ ਆਪਾਂ ਨੇ ਦੋਸਤੋ ਚੂਚਾ ਲੈਣਾ ਗਾ, ਉਦੋਂ ਇੱਕ ਗੱਲ ਦਾ ਤਾਂ ਇਹ ਧਿਆਨ ਰੱਖਣਾ ਕਿ ਬੱਚਾ ਜਿਹੜਾ ਲੈਣਾ ਆਪਾਂ ਉਹ ਦਸ ਵੀਹ ਕਿਲੋਮੀਟਰ, ਤੀਹ ਕਿਲੋਮੀਟਰ ਆਪਾਂ ਨੇੜਿਓਂ ਲਈਏ, ਆਪਦੇ ਏਰੀਏ 'ਚੋਂ ਲਈਏ, ਜ਼ਿਆਦਾ ਦੂਰ ਤੋਂ ਨਾ ਲਈਏ। ਜਦੋਂ ਆਪਾਂ ਬੱਚਾ ਦੂਰ ਤੋਂ ਮੰਗਵਾਉਣੇ ਆ ਜਾਂ ਖੁਦ ਲੈ ਕੇ ਆਉਣੇ ਆ, ਉਦੋਂ ਜਿਹੜਾ ਬੱਚਾ ਗਾ ਸਫ਼ਰ 'ਚ ਬਹੁਤ ਥੱਕ ਜਾਂਦਾ ਗਾ।
ਜਦੋਂ ਆਪਾਂ ਦੂਰੋਂ ਲੈ ਕੇ ਆਉਂਦੇ ਹਾਂ, ਹੋਰ ਸਟੇਟ 'ਚੋਂ ਲੈ ਕੇ ਆਉਂਦੇ ਹਾਂ ਜਦੋਂ, ਜਾਂ ਜ਼ਿਆਦਾ ਸੌ ਦੋ ਸੌ ਕਿਲੋਮੀਟਰ ਤੋਂ ਲੈ ਕੇ ਆਉਂਦੇ ਹਾਂ, ਉਦੋਂ ਬੱਚਾ ਥੱਕ ਜਾਂਦਾ ਗਾ। ਜਦੋਂ ਸਫ਼ਰ 'ਚ ਬੱਚਾ ਥੱਕਦਾ, ਉਦੋਂ ਉਹਦੇ ਮਰਨ ਦੇ ਚਾਂਸ ਬਹੁਤ ਜ਼ਿਆਦਾ ਹੋ ਜਾਂਦੇ ਨੇ। ਸੋ ਇਹ ਗੱਲ ਦਾ ਆਪਾਂ ਖਾਸ ਕਰਕੇ ਧਿਆਨ ਰੱਖਣਾ, ਜਦੋਂ ਆਪਾਂ ਨੇ ਬੱਚਾ ਲੈ ਕੇ ਆਉਣਾ, ਉਹ ਆਪਣੇ ਏਰੀਏ ਤੋਂ ਲੈਣਾ ਅਤੇ ਨੇੜਿਓਂ ਤੇੜਿਓਂ ਦੇਖ ਕੇ ਕਿਸੇ ਵਧੀਆ ਹੈਚਰੀ ਵਾਲੇ ਵੀਰ ਤੋਂ ਬੱਚਾ ਲੈਣਾ ਗਾ। ਅਗਲੀ ਗੱਲ, ਜਦੋਂ ਆਪਾਂ ਨੇ ਬੱਚਾ ਲੈਣਾ ਗਾ, ਉਦੋਂ ਖੁਦ ਜਾਣਾ ਗਾ, ਨਾ ਕਿ ਆਪਾਂ ਨੇ ਔਡਰ ਕਰਨਾ ਬੱਚਾ ਕਿ ਹਾਂ ਜੀ ਪੰਜ ਸੌ ਭੇਜ ਦਿਓ, ਦੋ ਸੌ ਭੇਜ ਦਿਓ। ਉੱਥੇ ਖੁਦ ਜਾਓ। ਜੇਕਰ ਆਪਾਂ ਖੁਦ ਨਹੀਂ ਜਾਂਦੇ ਤਾਂ ਬਹੁਤ ਸਾਰੀਆਂ ਪ੍ਰੋਬਲਮ ਆਉਂਦੀਆਂ ਨੇ। ਹੁਣ ਆਪਾਂ ਨੂੰ ਖੁਦ ਜਾ ਕੇ ਉੱਥੇ ਬੱਚਾ ਲੈਣ ਦੇ ਫਾਇਦੇ ਮੈਂ ਤੁਹਾਨੂੰ ਦੱਸਦਾ। ਪਹਿਲੀ ਗੱਲ ਤਾਂ ਜਦੋਂ ਆਪਾਂ ਬੱਚਾ ਲੈਣ ਜਾਵਾਂਗੇ, ਉਹ ਅਗਲੇ ਦੀ ਹੈਚਰੀ ਆ, ਕੁਛ ਵੀ ਆ, ਫਾਰਮ ਤੋਂ ਲੈਣ ਜਾਂਦੇ ਹਾਂ, ਆਪਾਂ ਨੂੰ ਉਹਦੇ ਰੱਖ ਰਖਾਅ ਬਾਰੇ ਪਤਾ ਲੱਗਦਾ। ਉੱਥੋਂ ਕੁਛ ਗੱਲਾਂ ਆਪਾਂ ਸਿੱਖ ਕੇ ਆਵਾਂਗੇ, ਉਹਨਾਂ ਦਾ ਰਹਿਣ ਸਹਿਣ ਜਾਨਵਰਾਂ ਦਾ ਕਿਵੇਂ ਕੀਤਾ ਹੋਇਆ, ਮੈਨੇਜਮੈਂਟ ਕਿਵੇਂ ਕੀਤੀ ਹੋਈ ਆ, ਜਿਹੜੀ ਇਹ ਗੱਲਬਾਤ ਸਾਰੀ ਆਪਾਂ ਉੱਥੋਂ ਦੇਖ ਲਾਂਗੇ। ਅਗਲੀ ਗੱਲ, ਜਿਹੜਾ ਆਪਾਂ ਨੇ ਬੱਚਾ ਲੈਣਾ ਗਾ, ਜਦੋਂ ਆਪਾਂ ਉੱਥੇ ਪੰਦਰਾਂ ਵੀਹ ਮਿੰਟ ਅੱਧਾ ਘੰਟਾ ਬੈਠਾਂਗੇ, ਮੰਨ ਲਓ ਆਪਾਂ ਨੇ ਇੱਕ ਦਿਨ ਦਾ ਬੱਚਾ ਲੈਣਾ ਗਾ। ਇੱਕ ਦਿਨ ਦਾ ਬੱਚਾ ਜਦੋਂ ਆਪਾਂ ਨੇ ਲੈਣਾ, ਜੇਕਰ ਆਪਾਂ ਔਡਰ 'ਤੇ ਮੰਗਵਾਉਣਾ, ਆਪਾਂ ਆਪਾਂ ਨੂੰ ਕੁਛ ਨਹੀਂ ਪਤਾ ਅਗਲੇ ਨੇ ਬਿਮਾਰ ਪਾਤੇ ਕਿਵੇਂ ਪਾਤੇ, ਠੀਕ ਹੈ ਨਾ। ਜਦੋਂ ਆਪਾਂ ਉੱਥੇ ਜਾ ਕੇ ਦਸ ਮਿੰਟ ਪੰਦਰਾਂ ਵੀਹ ਮਿੰਟ ਬੈਠਾਂਗੇ, ਆਪਾਂ ਨੂੰ ਪਤਾ ਲੱਗੂ। ਜੇਕਰ ਬੱਚੇ ਮਰ ਰਹੇ ਹੋਣਗੇ ਜਾਂ ਐਕਟਿਵ ਨਹੀਂ ਹੋਣਗੇ, ਤੁਰਦੇ ਫਿਰਦੇ ਨਹੀਂ ਹੋਣਗੇ, ਉਦੋਂ ਆਪਾਂ ਨੂੰ ਪਤਾ ਲੱਗ ਜੂ ਵੀ ਕੀ ਗੱਲਬਾਤ ਆ ਗਈ। ਜਦੋਂ ਆਪਾਂ ਔਡਰ ਕਰ ਦਿੰਦੇ ਹਾਂ, ਫਿਰ ਤਾਂ ਅਗਲੇ ਨੇ ਪਾ ਕੇ ਡੱਬਿਆਂ 'ਚ ਬੰਦ ਕਰਕੇ ਭੇਜ ਦਿੰਦੇ ਨੇ। ਆਪਾਂ ਐਂ ਨਹੀਂ ਕਹਿੰਦੇ ਵੀ ਗਲਤੀ ਬੱਚੇ ਭੇਜਦੇ ਨੇ, ਪਰ ਆਪਾਂ ਨੂੰ ਮੇਰਾ ਕਹਿਣ ਤੋਂ ਮਤਲਬ ਕਿ ਉੱਥੇ ਜਾ ਕੇ ਦੇਖ ਕੇ ਪਰਖ ਕੇ ਬੱਚਾ ਫੇਰ ਲਓ। ਜੇਕਰ ਬੱਚੇ ਮਰ ਰਹੇ ਹੋਣਗੇ, ਆਪਾਂ ਨੂੰ ਪਤਾ ਲੱਗ ਜੂ ਉੱਥੇ ਪੰਦਰਾਂ ਵੀਹ ਮਿੰਟਾਂ 'ਚ ਦੋ ਚਾਰ ਬੱਚੇ ਮਰ ਜਾਣਗੇ, ਠੀਕ ਹੈ ਜੀ। ਆਪਾਂ ਨੂੰ ਉਦੋਂ ਨਾ ਸਾਰਾ ਕੁਛ ਪਤਾ ਲੱਗ ਜੂਗਾ। ਸੋ ਜਿਹੜਾ ਉੱਥੇ ਜਾ ਕੇ ਬੱਚਾ ਲੈਣ ਦਾ ਬਹੁਤ ਵੱਡੀ ਗੱਲ ਹੈ, ਤੁਸੀਂ ਬੱਚਾ ਉੱਥੇ ਜਾ ਕੇ ਲੈਣਾ ਗਾ, ਇਹ ਗੱਲ ਦਾ ਖਾਸ ਕਰਕੇ ਜਿਹੜਾ ਧਿਆਨ ਰੱਖਣਾ। ਅਤੇ ਅਗਲੀ ਗੱਲ ਜਿਹੜੀ ਆ, ਉਹ ਆਪਾਂ ਨੇ ਫਾਰਮ ਵਾਲੇ ਵੀਰ ਤੋਂ ਜਾਂ ਹੈਚਰੀ ਵਾਲੇ ਵੀਰ ਤੋਂ ਇਹ ਪੁੱਛਣਾ ਕਿ ਇਹਦੇ ਵੈਕਸੀਨੇਸ਼ਨ ਲੱਗੀ ਹੋਈ ਆ ਜਾਂ ਨਹੀਂ। ਕਈ ਕੀ ਕਰਦੇ ਨੇ, ਖਰਚਾ ਬਚਾਉਣ ਦੇ ਮਾਰੇ ਵੈਕਸੀਨੇਸ਼ਨ ਨਹੀਂ ਲਾਉਂਦੇ। ਇਸ ਕਰਕੇ ਜਦੋਂ ਆਪਾਂ ਬੱਚਾ ਘਰੇ ਲੈ ਕੇ ਜਾਂਦੇ ਹਾਂ ਤਾਂ ਉਹ ਬੱਚੇ ਦੇ ਮਰਨ ਦੇ ਚਾਂਸ ਬਹੁਤ ਜ਼ਿਆਦਾ ਵੱਧ ਜਾਂਦੇ ਨੇ। ਇਹ ਗੱਲ ਦਾ ਵੀ ਆਪਾਂ ਨੇ ਖਾਸ ਕਰਕੇ ਧਿਆਨ ਰੱਖਣਾ ਕਿ ਜਿਹੜਾ ਬੱਚੇ ਦੇ ਵੈਕਸੀਨੇਸ਼ਨ ਲੱਗੀ ਹੋਈ ਹੈਗੀ, ਉਦੋਂ ਪ੍ਰੋਪਰ ਪੁੱਛਣਾ ਗਾ।
ਅਗਲੀ ਗੱਲ, ਜਿਹੜਾ ਬੱਚਾ ਉਹਦੇ ਪੇਰੈਂਟ ਬਰਡ ਦੇਖਣੇ ਆ, ਜਿਹੜੇ ਆਂਡਿਆਂ 'ਚੋਂ ਬੱਚਾ ਨਿਕਲਿਆ, ਉਹ ਜਿਹੜੀਆਂ ਮੁਰਗੀਆਂ ਨੇ ਅੰਡੇ ਦਿੱਤੇ ਨੇ ਉਹ ਪ੍ਰੋਪਰ ਸਵਸਥ ਨੇ, ਸਹੀ ਨੇ। ਇਹ ਗੱਲ ਵੀ ਆਪਾਂ ਨੇ ਗੌਰ ਕਰਨੀ ਹੈ ਗੱਲ, ਤਾਂ ਜੋ ਆਪਾਂ ਬੱਚੇ ਸਹੀ ਲਿਆ ਸਕੀਏ ਅਤੇ ਆਪਾਂ ਨੂੰ ਅੱਗੇ ਜਾ ਕੇ ਜਿਹੜਾ ਸਹੀ ਪ੍ਰੋਫਿਟ ਦੇ ਸਕਣ। ਜਿਹੜੀ ਅਗਲੀ ਗੱਲ ਆ ਉਹ ਹੈ ਨਸਲ ਦੇ ਬਾਰੇ, ਆਪਾਂ ਕਿਹੜੀ ਬਰੀਡ ਲੈਣੀ ਹੈ, ਕਿਹੜੀ ਨਸਲ ਲੈਣੀ ਹੈਗੀ। ਦੋਸਤੋ, ਆਂਡੇ ਪਰਪਜ਼ ਲਈ ਜੇਕਰ ਆਪਾਂ ਗੱਲ ਕਰੀਏ ਤਾਂ ਇਹ ਸਾਰਿਆਂ ਨੂੰ ਹੀ ਪਤਾ ਕਿ ਦੋ ਨਸਲਾਂ ਚੱਲ ਰਹੀਆਂ ਨੇ। ਇੱਕ ਤਾਂ ਆਰ I R breed ਚੱਲ ਰਹੀ ਆ, ਇੱਕ ਚੱਲ ਰਹੀ ਆ ਬਲੈਕ ਐਸਟਰੋਲੋਪ। ਇਹ ਦੋਨੇ ਨਸਲਾਂ ਆਂਡੇ ਲਈ ਵਧੀਆ ਮੰਨੀਆਂ ਜਾਂਦੀਆਂ ਨੇ। ਸੋ ਜਿਹੜੇ ਵੀਰ ਨੇ ਆਂਡੇ 'ਤੇ ਕੰਮ ਕਰਨਾ, ਉਹ ਵੀਰ ਇਹ ਦੋਨੇ ਨਸਲਾਂ 'ਚੋਂ ਕੋਈ ਵੀ ਨਸਲ ਦੇ ਜਿਹੜੇ ਬੱਚੇ ਪਾ ਸਕਦਾ। ਜਿਹੜਾ ਨਸਲ ਪਿਓਰ ਹੋਵੇ, ਬਰੀਡ ਪਿਓਰ ਹੋਵੇ, ਇਹ ਚੀਜ਼ ਦਾ ਆਪਾਂ ਨੇ ਖਾਸ ਕਰਕੇ ਧਿਆਨ ਰੱਖਣਾ। ਬਾਕੀ ਜਿਹੜਾ ਆਪਾਂ ਬੱਚਾ ਲਿਆ ਰਹੇ ਹਾਂ, ਉਹ ਬੱਚਾ ਐਕਟਿਵ ਆ, ਵਧੀਆ ਸਵਸਥ ਆ, ਇਹ ਆਪਾਂ ਨੇ ਉਦੋਂ ਖੁਦ ਧਿਆਨ ਨਾਲ ਦੇਖਣਾ ਬੱਚਾ। ਜਿਹੜੇ ਵੀਰ ਪਹਿਲੀ ਵਾਰ ਕਰ ਰਹੇ ਨੇ, ਉਹ ਤੁਸੀਂ ਵੱਡਾ ਬੱਚਾ ਵੀ ਪਾ ਸਕਦੇ ਹੋ, ਇਹ ਨਹੀਂ ਕਿ ਆਪਾਂ ਇੱਕ ਦਿਨ ਦਾ ਹੀ ਬੱਚਾ ਪਾਉਣਾ। ਮੇਰੀ ਸਾਰੇ ਵੀਰਾਂ ਨੂੰ ਇਹੀ ਰਾਏ ਆ, ਜਿਹੜੇ ਪਹਿਲੀ ਵਾਰ ਕਰ ਰਹੇ ਨੇ ਫਾਰਮਿੰਗ, ਸੋ ਉਹ ਤੁਸੀਂ ਜਿਹੜਾ ਵੱਡਾ ਬੱਚਾ ਪਾਉਣਾ ਗਾ, ਨਾ ਕਿ ਛੋਟਾ ਬੱਚਾ। ਜਿਹੜਾ ਵੱਡਾ ਬੱਚਾ, ਵੱਡੇ ਬੱਚੇ ਦੀ ਸਾਂਭ ਸੰਭਾਲ ਥੋੜ੍ਹੀ ਜਿਹੀ ਘੱਟ ਹੁੰਦੀ ਆ। ਜੇਕਰ ਆਪਾਂ ਇੱਕ ਦਿਨ ਦੇ ਬੱਚੇ ਦੀ ਗੱਲ ਕਰੀਏ ਤਾਂ ਉਹਦਾ ਟੈਂਪਰੇਚਰ ਵਗੈਰਾ ਜਿਹੜਾ ਮੇਨਟੇਨ ਕਰਨਾ ਨਵੇਂ ਬੰਦੇ ਲਈ ਬਹੁਤ ਮੁਸ਼ਕਿਲ ਹੁੰਦਾ। ਸੋ ਜਿਹੜੇ ਵੀਰ ਪਹਿਲੀ ਵਾਰ ਕਰ ਰਹੇ ਨੇ, ਉਹ ਤੁਸੀਂ ਕੋਸ਼ਿਸ਼ ਕਰੋ ਕਿ ਜਿਹੜਾ ਵੀਹ ਦਿਨ ਜਾਂ ਇੱਕ ਮਹੀਨੇ ਦਾ ਬੱਚਾ ਲਓ। ਜੇ ਦਸ ਵੀਹ ਰੁਪਏ ਤੁਹਾਨੂੰ ਮਹਿੰਗਾ ਵੀ ਮਿਲ ਜੂ, ਅੱਗੇ ਜਾ ਕੇ ਤੁਹਾਨੂੰ ਸਹੀ ਉਹ 'ਚੋਂ ਪ੍ਰੋਫਿਟ ਹੋ ਜੂਗਾ। ਸੋ ਦੋਸਤੋ, ਜੇਕਰ ਇਹ ਗੱਲਾਂ ਦਾ ਆਪਾਂ ਧਿਆਨ ਰੱਖਾਂਗੇ ਵਧੀਆ ਢੰਗ ਨਾਲ, ਤਾਂ ਆਪਾਂ ਨੂੰ ਅੱਗੇ ਜਾ ਕੇ ਪ੍ਰੋਫਿਟ ਹੀ ਪ੍ਰੋਫਿਟ ਹੋਊਗਾ। ਸੋ ਜਿਹੜੇ ਵੀਰ ਆਪਣੀ ਵੀਡੀਓ ਨੂੰ ਪੂਰਾ ਦੇਖਦੇ ਨੇ, ਧਿਆਨ ਨਾਲ ਦੇਖਦੇ ਨੇ, ਬਹੁਤ ਬਹੁਤ ਧੰਨਵਾਦ। ਚੈਨਲ ਨੂੰ ਦੋਸਤੋ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਅਤੇ ਘੰਟੀ ਦਾ ਬਟਨ ਵੀ ਦਬਾ ਦਿਆ ਕਰੋ, ਤਾਂ ਜੋ ਆਪਣੀ ਹਰ ਇੱਕ ਵੀਡੀਓ ਤੁਹਾਡੇ ਕੋਲ ਸਭ ਤੋਂ ਪਹਿਲਾਂ ਪਹੁੰਚ ਸਕੇ। ਇੱਦਾਂ ਦੀ ਵੀਡੀਓ ਦੇਖਣ ਲਈ ਧੰਨਵਾਦ। ਬਾਕੀ ਜਿਹੜੇ ਵਿਸ਼ੇ 'ਤੇ ਤੁਹਾਨੂੰ ਵੀਡੀਓ ਚਾਹੀਦੀ ਹੁੰਦੀ ਹੈ, ਤੁਸੀਂ ਕਮੈਂਟ ਕਰਕੇ ਤੁਸੀਂ ਉਸ ਵਿਸ਼ੇ 'ਤੇ ਵੀਡੀਓ ਬਣਵਾ ਸਕਦੇ ਹੋ। ਆਪਾਂ ਹਰ ਇੱਕ ਵੀਰ ਦੀ ਜਿਹੜੀ ਡਿਮਾਂਡ ਪੂਰੀ ਕਰ ਦਿੰਦੇ ਹਾਂ। ਬਾਕੀ ਮੇਰਾ ਡਿਸਕ੍ਰਿਪਸ਼ਨ 'ਚ ਨੰਬਰ ਦਿੱਤਾ ਹੋਇਆ, ਜਿਹੜੇ ਵੀਰ ਨੇ ਕੋਈ ਸਲਾਹ ਲੈਣੀ ਆ, ਆਪਾਂ ਉਹ ਵੀ ਸਲਾਹ ਪ੍ਰੋਪਰ ਦਿੰਦੇ ਆਂਗੇ। ਡੇਲੀ ਫੋਨ ਆਉਂਦੇ ਵੀ ਨੇ ਬੜੇ ਵੀਰਾਂ ਦੇ, ਪੁੱਛਦੇ ਵੀ ਨੇ ਕਿ ਆਪਾਂ ਕਿਹੜੀ ਨਸਲ ਦਾ ਬੱਚਾ ਲਈਏ ਜਾਂ ਕੁਛ ਹੋਰ, ਅਤੇ ਆਪਾਂ ਉਹਨਾਂ ਨੂੰ ਪ੍ਰੋਪਰ ਜਿੰਨਾ ਕੁ ਆਪਾਂ ਨੂੰ ਨੌਲੇਜ ਆ ਉਨਾ ਆਪਾਂ ਬੰਦਿਆਂ ਨੂੰ ਗਾਈਡ ਕਰਦੇ ਹਾਂ। ਸੋ ਜ਼ਿਆਦਾ ਤੋਂ ਜ਼ਿਆਦਾ ਵੀਰ ਇਹ ਕੰਮ 'ਚ ਆਓ ਤੁਸੀਂ, ਬਹੁਤ ਵਧੀਆ ਕੰਮ ਆ ਅਤੇ ਜੇ ਆਪਾਂ ਸਮਝ ਨਾਲ ਚੱਲਾਂਗੇ ਤਾਂ ਪ੍ਰੋਫਿਟ ਵੀ ਵਧੀਆ ਕਮਾਵਾਂਗੇ। ਸੋ ਦੋਸਤੋ, ਮਿਹਨਤ ਜਿਹੜੀ ਹਰ ਇੱਕ ਕੰਮ 'ਚ ਕਰਨੀ ਪੈਂਦੀ ਆ, ਮਿਹਨਤ ਤੋਂ ਬਿਨਾਂ ਕੋਈ ਕੰਮ ਨਹੀਂ। ਜੇਕਰ ਆਪਾਂ ਇਹ ਕੰਮ 'ਚ ਥੋੜ੍ਹੀ ਜਿਹੀ ਮਿਹਨਤ ਕਰ ਲਾਂਗੇ ਤਾਂ ਆਪਾਂ ਨੂੰ ਅੱਗੇ ਜਾ ਕੇ ਵਧੀਆ ਜਿਹੜਾ ਮੁਨਾਫਾ ਮਿਲ ਜੂਗਾ। ਸੋ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਵੀਡੀਓ ਨੂੰ ਪੂਰਾ ਦੇਖਿਆ। ਵੀਡੀਓ ਨੂੰ ਅੰਤ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।